ਨੌਂ ਸਾਲ ਘਰ ਵਾਲੀ ਨੇ ਘਰ ਵਾਲੇ ਦੇ ਨਾਲ ਰਹਿ ਕੇ ਧੋਖਾ ਕਰ ਦਿੱਤਾ। ਘਰ ਵਾਲੇ ਨੇ ਡੇਢ ਕਿੱਲਾ ਜ਼ਮੀਨ ਵੇਚੀ ਆਪਣੀ ਘਰ ਵਾਲੀ ਦੇ ਸੁਪਨੇ ਪੂਰੇ ਕਰਨ ਲਈ। ਚੌਦਾਂ ਵਾਰ ਆਪਣੀ ਘਰ ਵਾਲੀ ਨੂੰ ਆਈਲੈਟਸ ਕਰਾਇਆ। ਕਹਿੰਦੀ ਸੀ ਮੈਨੂੰ ਰਿਸ਼ਤੇਦਾਰ ਟਿੱਚਰਾਂ ਕਰਨਗੇ, ਮੈਂ ਪੇਕਿਆਂ ਤੇ ਕਿਸੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਜੇ ਮੈਂ ਬਾਹਰ ਨਾ ਗਈ, ਤੇ ਘਰ ਵਾਲੀ ਨੂੰ ਨੀਵੀਂ ਨਾ ਪਾਉਣੀ ਪੈ ਜੇ। ਇਸ ਕਰਕੇ ਘਰ ਵਾਲੇ ਨੇ ਚੌਦਾਂ ਵਾਰੀ ਆਈਲੈਟਸ ਕਰਾਈ ਤੇ ਜਦੋਂ ਬਾਹਰ ਗਈ ਘਰ ਵਾਲੀ ਤੇ ਉੱਥੇ ਜਾ ਕੇ ਕਹਿੰਦੀ ਤੂੰ ਤਾਂ ਬੂਝੜ ਆ, ਮੈਂ ਤੈਨੂੰ ਪਸੰਦ ਨਹੀਂ ਕਰਦੀ, ਮੈਨੂੰ ਤਾਂ ਕਿਸੇ ਹੋਰ ਦੇ ਨਾਲ ਪਿਆਰ ਹੋ ਗਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਇਹ ਬਠਿੰਡੇ ਦੇ ਕਿਸੇ ਨੇੜਲੇ ਪਿੰਡ ਦੀ ਕਹਾਣੀ ਆ। ਤੇ ਜਿਹੜੇ ਬਾਈ ਦੀ ਕਹਾਣੀ ਸਾਂਝੀ ਕਰਨ ਲੱਗਿਆ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ ਵਿਚਾਰਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹੋ ਜਿਹਾ ਉਸ ਬਾਈ ਨਾਲ ਕੀ ਹੋਇਆ, ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜਾ ਇਹ ਬਾਈ ਸੀ, ਇਹ ਦੋ ਭਰਾ ਸੀਗੇ ਤੇ ਥੋੜੀ ਜਿੰਨਾ ਕੋਲੇ ਵਿਚਾਰਿਆਂ ਕੋਲੇ ਜ਼ਮੀਨ ਸੀ ਦੋ ਢਾਈ ਕਿੱਲੇ। ਇਹ ਬਾਈ ਵੱਡਾ ਸੀ, ਇੱਕ ਦਾ ਛੋਟਾ ਭਰਾ ਸੀ ਤੇ ਘਰ 'ਚ ਮਾਂ ਪਿਓ ਸੀਗਾ। ਚਲੋ ਜੀ, ਬਾਈ ਦਾ ਵਿਆਹ ਕਰ ਦਿੱਤਾ ਜਾਂਦਾ। ਹਰੇਕ ਬੰਦੇ ਨੂੰ ਆਪਦੇ ਵਿਆਹ ਦਾ ਚਾਅ ਹੁੰਦਾ ਕਿਉਂਕਿ ਜ਼ਿੰਦਗੀ 'ਚ ਇਹ ਸਮਾਂ ਇੱਕ ਵਾਰੀ ਆਉਣਾ ਹੁੰਦਾ। ਵਿਆਹ ਤੋਂ ਬਾਅਦ ਦੋ ਤਿੰਨ ਸਾਲਾਂ ਬਾਅਦ ਜਿਹੜੀ ਘਰ ਵਾਲੀ ਹੁੰਦੀ ਆ, ਉਹ ਇਹ ਗੱਲ ਕਹਿੰਦੀ ਆ ਆਪਣੇ ਘਰ ਵਾਲੇ ਨੂੰ, ਜਾਣੀ ਕਿ ਇਸ ਬਾਈ ਨੂੰ, ਕਿ ਮੈਂ ਕੈਨੇਡਾ ਜਾਣਾ, ਮੈਨੂੰ ਆਈਲੈਟਸ ਕਰਾ। ਚਲੋ ਜੀ, ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਕਿਉਂਕਿ ਹਰੇਕ ਬੰਦੇ ਨੂੰ ਆਪਣੀ ਘਰ ਵਾਲੀ ਤੇ ਰੱਬ ਜਿੱਡਾ ਮਾਣ ਹੁੰਦਾ। ਬਾਈ ਵਿਚਾਰੇ ਨੇ ਆਈਲੈਟਸ ਕਰਾਤਾ। ਪਹਿਲੀ ਵਾਰੀ ਆਈਲੈਟਸ ਕਰਾਇਆ, ਬੈਂਡ ਨਹੀਂ ਆਏ। ਦੂਜੀ ਵਾਰੀ ਫੇਰ ਆਈਲੈਟਸ ਕਰਾਇਆ, ਦੂਜੀ ਵਾਰੀ ਫੇਰ ਬੈਂਡ ਨਹੀਂ ਆਏ। ਤੀਜੀ ਵਾਰੀ ਫੇਰ ਆਈਲੈਟਸ ਕਰਾਇਆ, ਤੀਜੀ ਵਾਰੀ ਫੇਰ ਬੈਂਡ ਨਹੀਂ ਆਏ। ਜਿਹੜਾ ਬਾਈ ਸੀ ਉਹ ਕਹਿੰਦਾ ਵੀ ਹੁਣ ਬੱਸ ਕਰ ਹਨਾ, ਵੀ ਦੋ ਢਾਈ ਕਿੱਲੇ ਜ਼ਮੀਨ ਆ, ਅਸੀਂ ਕਿਹੜਾ ਕੋਈ ਸ਼ਾਹੂਕਾਰ ਆ, ਵੀ ਤੁਹਾਨੂੰ ਪਤਾ ਵੀ ਆਈਲੈਟਸ ਤੇ ਖਰਚਾ ਕਿੰਨਾ ਹੋ ਜਾਂਦਾ, ਵੀ ਚੱਲ ਛੱਡ ਪਰੇ, ਵੀ ਜੇ ਨਹੀਂ ਆਈਲੈਟਸ ਹੁੰਦਾ ਤੇ ਖਹਿੜਾ ਛੱਡ ਦੇ ਹਨਾ, ਵੀ ਇੱਥੇ ਕੋਈ ਕੰਮ ਕਾਰ ਆਪਾਂ ਸ਼ੁਰੂ ਕਰ ਲੈਂਦੇ ਆ। ਅੱਗੋਂ ਘਰ ਵਾਲੀ ਬੋਲਦੀ ਆ ਕਿ ਮੈਂ ਹੁਣ ਰਿਸ਼ਤੇਦਾਰੀ 'ਚ ਮੂੰਹ ਵਿਖਾਉਣ ਜੋਗੀ ਨਹੀਂ ਰਹੀ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਕੀ ਮੂੰਹ ਵਿਖਾਊਂਗੀ, ਮੈਂ ਮਾਸੀ ਦੀਆਂ ਕੁੜੀਆਂ ਨੂੰ ਕੀ ਕਹੂੰਗੀ, ਮੈਂ ਭੂਆ ਦੀ ਕੁੜੀਆਂ ਨੂੰ ਕੀ ਕਹੂੰਗੀ, ਮੈਂ ਤਾਂ ਪੇਕੇ ਆਪਦੀ ਭਰਜਾਈ ਨੂੰ ਕੀ ਕਹੂੰਗੀ ਕਿ ਮੈਂ ਤਾਂ ਉਹਨਾਂ ਸਾਹਮਣੇ ਕਿਹਾ ਮੈਂ ਕੈਨੇਡਾ ਜਾਣਾ, ਕੈਨੇਡਾ ਜਾਣਾ ਹਨਾ, ਤੇ ਹੁਣ ਮੈਂ ਇੱਥੇ ਭਾਂਡੇ ਮਾਂਜੀ ਜਾਵਾਂ। ਚਲੋ ਜੀ, ਘਰ ਵਾਲੀ ਨੇ ਜਿੱਦ ਕਰ ਲਈ ਵੀ ਮੈਂ ਤਾਂ ਆਈਲੈਟਸ ਕਰਨਾ ਹੀ ਕਰਨਾ। ਚਲੋ ਜੀ, ਬਾਈ ਵਿਚਾਰੇ ਨੇ ਪੈਸੇ ਫੜ ਫੜਾ ਕੇ ਚੱਕ ਚਕਾ ਕੇ ਚੌਥੀ ਵਾਰੀ ਫੇਰ ਆਈਲੈਟਸ ਕਰਾਤਾ। ਮੁੱਕਦੀ ਗੱਲ ਕੀ, ਚੌਦਾਂ ਵਾਰ ਆਈਲੈਟਸ ਕਰਾਇਆ ਘਰ ਵਾਲੀ ਨੂੰ ਬਾਈ ਨੇ, ਚੌਦਾਂ ਵਾਰ ਆਈਲੈਟਸ ਕਰਾਇਆ ਬਾਈ, ਤੇ ਚੌਦਵੀਂ ਵਾਰ ਜਾ ਕੇ ਮਾਂ ਦੀ ਧੀ ਦੇ ਬੈਂਡ ਆਏ। ਚਲੋ ਜੀ, ਓਨੇ ਟਾਈਮ ਨੂੰ ਗੈਪ ਵਾਹਵਾ ਪੈ ਗਿਆ ਤੇ ਕੈਨੇਡਾ ਦਾ ਕੰਮ ਤਾਂ ਨਹੀਂ ਸੀ ਬਣ ਸਕਦਾ, ਤੇ ਨੌਂ ਸਾਲ ਬਾਈ ਦੇ ਵਿਆਹ ਨੂੰ ਸਮਾਂ ਗੁਜ਼ਰ ਚੁੱਕਿਆ ਸੀਗਾ। ਫਿਰ ਕਿਸੇ ਏਜੰਟ ਕੋਲੇ ਜਾਂਦੇ ਆ, ਏਜੰਟ ਸਲਾਹ ਦਿੰਦਾ ਵੀ ਕੈਨੇਡਾ ਤੁਹਾਡਾ ਕੰਮ ਨਹੀਂ ਬਣ ਸਕਦਾ, ਨਾ ਤੁਹਾਡਾ ਆਸਟ੍ਰੇਲੀਆ ਦਾ ਕੰਮ ਬਣ ਸਕਦਾ, ਤੁਹਾਡਾ ਇੰਗਲੈਂਡ ਦਾ ਕੰਮ ਬਣ ਜਾਊਗਾ ਤੇ ਇੰਨੇ ਪੈਸੇ ਲੱਗਣਗੇ। ਘਰ ਵਾਲੀ ਕਹਿੰਦੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਭਾਵੇਂ ਜ਼ਮੀਨ ਦਾ ਇੱਕ ਓੜਾ ਨਾ ਰਹਿ ਜੇ, ਮੈਂ ਤਾਂ ਇੰਗਲੈਂਡ ਜਾ ਕੇ ਹਟੂੰਗੀ। ਜਦੋਂ ਤੁਹਾਨੂੰ ਪਤਾ ਵੀ ਘਰ ਵਾਲੀ ਜਿੱਦ ਕਰ ਲੇ, ਬਾਈ ਵਿਚਾਰਾ ਭਲਾ ਮਾਨਸ ਫੱਕਰ ਬੰਦਾ ਸੀਗਾ, ਉਹ ਕਹਿੰਦਾ ਵੀ ਠੀਕ ਆ, ਵੀ ਮੇਰੀ ਘਰ ਵਾਲੀ ਨੂੰ ਪੇਕਿਆਂ ਦੇ ਨੀਵੀਂ ਨਾ ਪਾਉਣੀ ਪੈ ਜੇ ਹਨਾ, ਇਹਨੂੰ ਨਾ ਕੋਈ ਲੋਕ ਟਿੱਚਰਾਂ ਕਰਨ, ਵੀ ਚੱਲ ਠੀਕ ਆ ਆਪਾਂ ਇੰਗਲੈਂਡ ਹੀ ਚੱਲਦੇ ਆ। ਚਲੋ ਜੀ, ਏਜੰਟ ਨਾਲ ਗੱਲਬਾਤ ਹੋ ਜਾਂਦੀ ਆ, ਫੀਸਾਂ ਫੂਸਾਂ ਭਰਨ ਲਈ ਬਾਈ ਵਿਚਾਰਾ ਆਪਦਾ ਇੱਕ ਕਿੱਲਾ ਜ਼ਮੀਨ ਦਾ ਵੇਚ ਦਿੰਦਾ। ਉਸ ਤੋਂ ਬਾਅਦ ਘਰ ਵਾਲੀ ਦਾ ਵੀਜ਼ਾ ਆ ਜਾਂਦਾ, ਤਾਂ ਬਾਈ ਵਿਚਾਰਾ ਬੜੀਆਂ ਰੀਝਾਂ ਨਾਲ, ਬੜੇ ਚਾਵਾਂ ਨਾਲ ਆਪਣੀ ਘਰ ਵਾਲੀ ਨੂੰ ਦਿੱਲੀ ਏਅਰਪੋਰਟ ਤੋਂ ਜਹਾਜ਼ ਤੇ ਚੜ੍ਹਾ ਕੇ ਆਉਂਦਾ, ਘਰ ਵਾਲੀ ਇੰਗਲੈਂਡ ਪਹੁੰਚ ਜਾਂਦੀ ਹੈ। ਜਦੋਂ ਹੁਣ ਘਰ ਵਾਲੀ ਇੰਗਲੈਂਡ ਪਹੁੰਚੀ, ਜਦੋਂ ਉਹਨੇ ਇੰਗਲੈਂਡ ਦੀਆਂ ਹਵਾਵਾਂ ਦੇਖੀਆਂ, ਇੰਗਲੈਂਡ ਦਾ ਪਾਣੀ ਪੀਤਾ, ਉਹਦੇ ਤਾਂ ਬਈ ਦਿਨਾਂ 'ਚ ਰੰਗ ਬਦਲ ਗਏ। ਕਿਉਂਕਿ ਤੁਹਾਨੂੰ ਪਤਾ ਕਿ ਜਿਹੜੀ ਇੱਥੇ ਟੈਂਪੂਆਂ ਆਟੋਆਂ ਦੇ ਧੱਕੇ ਖਾਂਦੀ ਰਹੀ ਹੋਵੇ ਤੇ ਜਦੋਂ ਉਹ ਇੰਗਲੈਂਡ ਪਹੁੰਚ ਜਾਵੇ, ਤੁਹਾਨੂੰ ਪਤਾ ਫਿਰ ਵੱਡੇ ਵੱਡਿਆਂ ਦੇ ਸਿਰ ਹਿੱਲ ਜਾਂਦੇ ਆ। ਚਲੋ ਜੀ, ਛੇ ਕੁ ਮਹੀਨੇ ਉੱਥੇ ਇਕੱਲੀ ਰਹੀ। ਛੇ ਕੁ ਮਹੀਨਿਆਂ 'ਚ ਉਹਨੇ ਕਿਸੇ ਮੁੰਡੇ ਦੇ ਨਾਲ ਗੱਲਬਾਤ ਕਰ ਲਈ। ਛੇ ਸੱਤਾਂ ਮਹੀਨਿਆਂ ਬਾਅਦ ਫਿਰ ਬਾਈ ਦਾ ਪਿੱਛੋਂ ਵੀਜ਼ਾ ਲੱਗ ਗਿਆ। ਚਲੋ ਜੀ, ਬਾਈ ਵੀ ਵਿਚਾਰਾ ਇੰਗਲੈਂਡ ਪਹੁੰਚ ਗਿਆ। ਹੁਣ ਬਾਈ ਜਦੋਂ ਇੰਗਲੈਂਡ ਪਹੁੰਚਿਆ, ਬਾਈ ਨੂੰ ਬੜਾ ਚਾਅ ਸੀਗਾ ਵੀ ਚੱਲ ਕਿੱਲਾ ਜ਼ਮੀਨ ਦਾ ਵਿਕ ਗਿਆ ਹਨਾ, ਵੀ ਕੋਈ ਗੱਲ ਨਹੀਂ, ਹੁਣ ਦੋਵੇਂ ਜੀ ਇਕੱਠੇ ਮਿਹਨਤ ਕਰਾਂਗੇ, ਕਮਾਈ ਕਰਾਂਗੇ, ਜ਼ਮੀਨ ਦਾ ਕੀ, ਜ਼ਮੀਨ ਤਾਂ ਹੋਰ ਬਣਾ ਲਾਂਗੇ। ਪਰ ਬਾਈ ਨੂੰ ਨਹੀਂ ਸੀ ਪਤਾ ਵੀ ਜਿਹਦੇ ਤੇ ਰੱਬ ਜਿੱਡਾ ਮਾਣ ਕਰੀ ਬੈਠਾ ਵੀ ਉਹ ਗਾਂਹ ਕੀ ਚੰਨ ਚੜ੍ਹਾਈ ਬੈਠੀ ਹੈ। ਜਦੋਂ ਬਾਈ ਆਪਣੀ ਘਰ ਵਾਲੀ ਕੋਲੇ ਪਹੁੰਚਦਾ ਤੇ ਬਾਈ ਦੋ ਤਿੰਨ ਦਿਨਾਂ ਦੇ ਵਿੱਚ ਨੋਟ ਕਰਦਾ, ਯਾਰ ਇਹ ਤਾਂ ਬਹੁਤ ਬਦਲ ਗਈ ਹਨਾ, ਨਾ ਇਹਦੀਆਂ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਨੇ ਤੇ ਨਾ ਇਹ ਮੇਰਾ ਪਹਿਲਾਂ ਜਿੰਨਾ ਮੋਹ ਕਰਦੀ ਆ, ਇੱਜ਼ਤ ਕਰਨੀ ਤਾਂ ਬਾਹਲੀ ਦੂਰ ਦੀ ਗੱਲ ਆ, ਵੀ ਉੱਡ ਉੱਡ ਕੇ ਪੈਂਦੀ ਆ। ਬਾਈ ਸੋਚਦਾ ਯਾਰ ਵੀ ਜਿਹੜੀ ਮੇਰੇ ਨਾਲ ਨੌਂ ਸਾਲ ਗੁਜ਼ਾਰ ਕੇ ਆ ਗਈ, ਉਹ ਛੇ ਮਹੀਨੇ 'ਚ ਇੰਨੀ ਕਿਵੇਂ ਬਦਲ ਸਕਦੀ ਆ, ਵੀ ਜਿਹਦੇ ਵਿੱਚ ਮੈਂ ਕਿੱਲਾ ਜ਼ਮੀਨ ਦਾ ਵੀ ਵੇਚਤਾ, ਮੈਂ ਤਾਂ ਇਹਦੀ ਇੱਜ਼ਤ ਪਿੱਛੇ ਇਹਨੂੰ ਚੌਦਾਂ ਵਾਰੀ ਆਈਲੈਟਸ ਕਰਾਇਆ, ਮੈਂ ਕਿਸੇ ਤੋਂ ਪੈਸੇ ਫੜੇ ਵੀ, ਉਧਾਰ ਵੀ ਮੰਗੇ, ਵਿਆਜ ਤੇ ਵੀ ਲਏ, ਬੜਾ ਕੁਛ ਕੀਤਾ ਇਹਦੇ ਪਿੱਛੇ, ਪਰ ਇਹ ਛੇ ਮਹੀਨੇ 'ਚ ਇੰਨੀ ਕਿਵੇਂ ਬਦਲ ਗਈ। ਚਲੋ ਜੀ, ਬਾਈ ਨੇ ਵਿਚਾਰੇ ਨੇ ਆਪਦੀ ਸੋਚ ਨੂੰ ਬਦਲਿਆ ਵੀ ਚੱਲ ਇੰਗਲੈਂਡ ਆਈ ਆ, ਵੀ ਚਲੋ ਇੱਥੇ ਕੰਮ ਕੁੰਮ ਦਾ ਬੰਦੇ ਤੇ ਬੋਝ ਹੁੰਦਾ, ਵੀ ਬੰਦਾ ਥੋੜ੍ਹਾ ਬੜਾ ਚੇਂਜ ਹੋ ਜਾਂਦਾ। ਪਰ ਬਾਈ ਦੇ ਦਿਲ 'ਚ ਇਹ ਗੱਲ ਨਹੀਂ ਸੀ ਆਈ ਵੀ ਇਹ ਗਲਤ ਹੋ ਚੁੱਕੀ ਆ। ਚਲੋ ਜੀ, ਬਾਈ ਨੂੰ ਹਜੇ ਗਏ ਨੂੰ ਦੋ ਤਿੰਨ ਮਹੀਨੇ ਹੁੰਦੇ ਆ, ਜਿਹੜੀ ਘਰ ਵਾਲੀ ਹੁੰਦੀ ਆ ਉਹ ਕੰਮ ਕਾਰ ਤੇ ਜਾਣਾ ਜਮਾਂ ਬੰਦ ਕਰ ਦਿੰਦੀ ਆ। ਉਹ ਕਹਿੰਦੀ ਆ ਵੀ ਦੇਖ ਤੂੰ ਮੇਰਾ ਘਰ ਵਾਲਾ ਆ, ਤੂੰ ਕਮਾ ਤੇ ਖਵਾ, ਮੈਂ ਤਾਂ ਸਿਰਫ ਇਕੱਲੀ ਸਟੱਡੀ ਕਰਨੀ ਆ, ਮੇਰੇ ਕੋਲੇ ਹੋਰ ਕੰਮ ਨਹੀਂ ਕੋਈ ਹੁੰਦਾ। ਹੁਣ ਬਾਈ ਵਿਚਾਰਾ ਮਜਬੂਰ ਹੋ ਚੁੱਕਿਆ ਸੀਗਾ, ਇੱਕ ਇੰਗਲੈਂਡ 'ਚ ਬੈਠਾ ਸੀ, ਬਾਈ ਨੂੰ ਆਇਆ ਸੀ ਜੇ ਵੱਧ ਘੱਟ ਬੋਲੂੰਗਾ ਹਨਾ, ਇਹ ਇੱਥੋਂ ਦੀ ਭੇਤਣਾ, ਐਵੇਂ ਪੁਲਿਸ ਨੂੰ ਫੋਨ ਮਾਰ ਦੂਗੀ, ਪੁਲਿਸ ਆ ਜਾਊਗੀ, ਮੈਨੂੰ ਚੱਕ ਕੇ ਲੈ ਜਾਊਗੀ ਹਨਾ। ਬਾਈ ਜਾਣੀ ਕਿ ਆਪਦੀ ਘਰ ਵਾਲੀ ਤੋਂ ਡਰਨ ਲੱਗ ਗਿਆ ਬਾਹਰ ਜਾ ਕੇ, ਕਿਉਂਕਿ ਬਾਈ ਨਵਾਂ ਨਵਾਂ ਗਿਆ ਸੀ, ਉਹ ਉੱਥੋਂ ਦੀ ਭੇਤਣ ਸੀ ਤੇ ਬਾਈ ਨੂੰ ਧਮਕੀਆਂ ਵੀ ਦਿੰਦੀ ਸੀ ਵਿੱਚੋਂ ਵਿੱਚ ਵੀ ਮੈਂ ਪੁਲਿਸ ਨੂੰ ਚੁਕਾ ਦੂੰਗੀ, ਫਲਾਣਾ ਕਰਾ ਦੂੰਗੀ। ਦੋਨਾਂ ਜੀਆਂ 'ਚ ਕੁੜ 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 ਚੱਲਣ ਲੱਗ ਗਈ ਸੀਗੀ। ਜਦੋਂ ਤਿੰਨ ਕੁ ਮਹੀਨੇ ਬਾਈ ਨੂੰ ਗਏ ਨੂੰ ਹੋ ਗਏ, ਕੰਮ ਕਾਰ ਕੋਈ ਵਧੀਆ ਨਹੀਂ ਮਿਲਿਆ, ਬਾਈ ਦਾ ਹੱਥ ਬਾਹਲਾ ਟਾਈਟ ਹੋ ਗਿਆ ਤੇ ਬਾਈ ਨੇ ਆਪਦੇ ਭਰਾ ਨੂੰ ਫੋਨ ਮਾਰਿਆ ਵੀ ਯਾਰ ਵੀ ਥੋੜ੍ਹੇ ਜਿਹੇ ਪੈਸੇ ਹੋਰ ਭੇਜੋ, ਇੱਥੇ ਸਰਦਾ ਨਹੀਂਗਾ, ਵੀ ਚੱਲ ਮੈਂ ਹੌਲੀ ਹੌਲੀ ਸਿਸਟਮ ਸੈੱਟ ਕਰ ਦੂੰਗਾ। ਚਲੋ ਜੀ, ਪਿੱਛੋਂ ਪਿਓ ਤੇ ਭਰਾ ਨੇ ਵੀ ਸੋਚਿਆ ਵੀ ਚੱਲ ਪ੍ਰਦੇਸਾਂ 'ਚ ਬੈਠਾ ਹਨਾ, ਇਹਨਾਂ ਵਿਚਾਰਿਆਂ ਨੇ ਅੱਧਾ ਕਿੱਲਾ ਜ਼ਮੀਨ ਪੰਜਾਬ 'ਚੋਂ ਹੋਰ ਵੇਚ ਕੇ ਅੱਧੇ ਕਿੱਲੇ ਦੇ ਪੈਸੇ ਭੇਜਤੇ। ਜਦੋਂ ਵੀ ਅੱਧੇ ਕਿੱਲੇ ਦੇ ਪੈਸੇ ਭੇਜੇ, ਉਹ ਘਰ ਵਾਲੀ ਦੇ ਅਕਾਊਂਟ 'ਚ ਪਾਤੇ ਪੈਸੇ ਤੇ ਘਰ ਵਾਲੀ ਨੇ ਉਹ ਅਕਾਊਂਟ ਦੇ ਪੈਸੇ ਉੱਥੇ ਦੱਬ ਲਏ, ਬਾਈ ਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ। ਬਾਈ ਵਿਚਾਰਾ ਪੈਸੇ ਮੰਗੇ ਤੇ ਅੱਗੋਂ ਬਈ ਗੱਲ ਨੂੰ ਆਵੇ, ਕਿਹੜੇ ਪੈਸੇ, ਚੁੱਪ ਕਰੇ ਕੰਮ ਤੇ ਜਾਇਆ ਕਰ, ਕੋਈ ਗੱਲ ਨਹੀਂ, ਤੇਰੇ ਹੱਥ ਟੁੱਟੇ ਆ, ਮਿਹਨਤ ਕਰ, ਹੌਲੀ ਹੌਲੀ ਕਰ ਸਿਸਟਮ ਸੈੱਟ ਹੋ ਜੂ, ਜੇ ਹੋ ਜੂ ਉਹ ਹੋ ਜੂ। ਬਾਈ ਵਿਚਾਰਾ ਕੰਮ ਦੇ ਧੱਕੇ ਖਾਂਦਾ ਫਿਰਿਆ ਕਰੇ, ਇਹ ਪਿੱਛੇ ਆਪਦੇ ਆਸ਼ਕਾਂ ਨਾਲ ਪਤਾਸੇ ਭੋਰਦੀ ਫਿਰਿਆ ਕਰੇ। ਚਲੋ ਜੀ, ਦੋ ਤਿੰਨ ਮਹੀਨੇ ਹੋਰ ਲੰਘੇ। ਹੁਣ ਬਾਈ ਦਾ ਹੱਥ ਕਿੱਥੋਂ ਸੈੱਟ ਹੋਣਾ ਸੀ? ਬਾਈ ਦਾ ਹੱਥ ਤਾਂ ਤਾਂ ਸੈੱਟ ਹੁੰਦਾ ਜੇ ਘਰ ਵਾਲੀ ਉਹ ਅੱਧੇ ਕਿੱਲੇ ਦੇ ਪੈਸੇ ਬਾਈ ਨੂੰ ਦਿੰਦੀ, ਪਰ ਬਾਈ ਨੂੰ ਤਾਂ ਪੈਸੇ ਵੇਖਣ ਨੂੰ ਵੀ ਨਹੀਂ ਮਿਲੇ। ਚਲੋ ਜੀ, ਬਾਈ ਆਪਦੇ ਭਰਾ ਨੂੰ ਫਿਰ ਫੋਨ ਕਰਦਾ ਯਾਰ ਵੀ ਥੋੜ੍ਹੇ ਜਿਹੇ ਪੈਸੇ ਹੋਰ ਘੱਲੋ, ਛੇ ਕੁ ਲੱਖ ਰੁਪਈਆ। ਚਲੋ ਜੀ, ਭਰਾ ਤੇ ਪਿਓ ਨੇ ਸੋਚਿਆ ਵੀ ਕੋਈ ਗੱਲ ਨਹੀਂ, ਵੀ ਪਰਦੇਸਾਂ 'ਚ ਬੈਠਾ, ਚੱਲ ਹੌਲੀ ਹੌਲੀ ਹੱਥ ਸੈੱਟ ਹੋ ਜਾਊਗਾ ਹਨਾ।
ਚਲੋ ਜੀ, ਪਿਓ ਤੇ ਭਰਾ ਵਿਚਾਰੇ ਨੇ ਪੰਜਾਬ ਚੋਂ ਆਪਦੇ ਰਿਸ਼ਤੇਦਾਰਾਂ ਤੋਂ ਫੜ ਫੜਾ ਕੇ ਹੋਰ ਵਿਆਜੂ ਪੈਸੇ ਚੱਕ ਚੁਕਾ ਕੇ ਛੇ ਲੱਖ ਰੁਪਈਆ ਹੋਰ ਭੇਜਤਾ। ਜਦੋਂ ਛੇ ਲੱਖ ਰੁਪਈਆ ਹੋਰ ਭੇਜਤਾ ਬਈ, ਉਹ ਵੀ ਘਰ ਵਾਲੀ ਦੇ ਅਕਾਊਂਟ 'ਚ ਪਾਤਾ। ਉਹਨੇ ਮਾਲਤੀ ਨੇ ਛੇ ਲੱਖ ਉਹ ਵੀ ਦੱਬ ਲਿਆ। ਅੱਧੇ ਕਿੱਲੇ ਦੇ ਪੈਸੇ ਪਹਿਲਾਂ ਦੱਬੀ ਬੈਠੀ ਸੀ, ਛੇ ਲੱਖ ਉਹ ਵੀ ਦੱਬ ਲਿਆ। ਬਾਈ ਨੂੰ ਇੱਕ ਰੁਪਈਆ ਵੀ ਨਹੀਂ ਦੇਖਣ ਨੂੰ ਮਿਲਿਆ। ਚਲੋ ਜੀ, ਬਾਈ ਨੇ ਫਿਰ ਹੋਰ ਕੰਮ ਲੱਭਣਾ ਸ਼ੁਰੂ ਕੀਤਾ ਵਿਚਾਰੇ ਨੇ। ਬਾਈ ਨੂੰ ਕਿਤੇ ਕੰਮ ਦੂਰ ਲੱਭ ਗਿਆ, ਬਾਈ ਨੇ ਗੱਡੀ ਲੈ ਲਈ ਕਿਸ਼ਤਾਂ ਤੇ। ਜਦੋਂ ਬਾਈ ਗੱਡੀ ਕਿਸ਼ਤਾਂ ਤੇ ਲੈ ਲੈਂਦਾ ਆ, ਤੇ ਜਿਹੜੀ ਘਰ ਵਾਲੀ ਹੁੰਦੀ ਆ ਉਹ ਗੱਡੀ ਦੇ ਕੁਝ ਕਾਗਜ਼ ਪੱਤਰ ਉਰਾਂ ਪਰਾਂ ਕਰ ਦਿੰਦੀ ਆ, ਤੇ ਜਾਂ ਰੱਬ ਜਾਣੇ ਵੀ ਉਹ ਗੱਡੀ 'ਚ ਪਿੱਛੋਂ ਹੀ ਕਾਗਜ਼ਾਂ ਪੱਤਰਾਂ 'ਚ ਕੋਈ ਨੁਕਸ ਹੈਗਾ ਸੀਗਾ, ਉਹ ਗੱਡੀ ਵੀ ਬਾਈ ਦੀ ਹੱਥੋਂ ਨਿਕਲ ਜਾਂਦੀ ਆ। ਚਲੋ ਜੀ, ਬਾਈ ਵਿਚਾਰਾ ਬੱਸਾਂ 'ਚ ਧੱਕੇ ਖਾਣ ਲੱਗ ਗਿਆ। ਹੁਣ ਦੋਨਾਂ ਜੀਆਂ ਦੇ ਵਿੱਚ ਕਲੇਸ਼ ਬਹੁਤ ਰਹਿਣ ਲੱਗ ਗਿਆ, ਪਰ ਬਾਈ ਉਹ ਕਲੇਸ਼ ਆਪਦੇ ਮਾਂ ਪਿਓ ਨੂੰ ਜਾਂ ਆਪਦੇ ਭਰਾ ਨੂੰ ਨਹੀਂ ਦੱਸਦਾ ਸੀ ਯਾਰ ਵੀ ਉਹ ਪੰਜਾਬ 'ਚ ਬੈਠੇ ਆ, ਠੀਕ ਆ, ਢਾਈਆਂ 'ਚ ਡੇਢ ਕਿੱਲਾ ਜ਼ਮੀਨ ਸਾਡਾ ਪਹਿਲਾਂ ਵਿਕ ਗਿਆ, ਸਾਡੇ ਪੱਲੇ ਪਹਿਲਾਂ ਕੱਖ ਨਹੀਂ ਰਹਿ ਗਿਆ, ਇੰਨੇ ਅਸੀਂ ਕਰਜ਼ਾਈ ਹੋਏ ਬੈਠੇ ਆ, ਵੀ ਉਹ ਦੁਖੀ ਹੋਣਗੇ, ਵੀ ਛੱਡ ਮਣਾ ਕਾਹਨੂੰ ਘਰਦਿਆਂ ਨੂੰ ਦੱਸਣਾ। ਤੁਹਾਨੂੰ ਪਤਾ ਕਿ ਬੰਦਾ ਬਹੁਤ ਕੁਝ ਲੁਕਾਉਂਦਾ ਹੁੰਦਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਛੱਡ ਯਾਰ ਮਾਂ ਪਿਓ ਨੂੰ ਕਿਉਂ ਦੁਖੀ ਕਰਨਾ, ਆਪਾਂ ਤਾਂ ਦੁਖੀ ਹੈਗੇ ਹੈਗੇ ਆ। ਇੱਕ ਦਿਨ ਦੋਨਾਂ ਜੀਆਂ ਦੇ ਵਿੱਚ ਬਹੁਤ ਜ਼ਿਆਦਾ ਬਹਿਸ ਬਸਾਈ ਹੁੰਦੀ ਹੈ, ਤੇ ਜਿਹੜਾ ਬਾਈ ਹੁੰਦਾ ਉਹ ਕਹਿੰਦਾ ਮੈਨੂੰ ਸਾਫ਼-ਸਾਫ਼ ਦੱਸ ਵੀ ਤੂੰ ਚਾਹੁੰਦੀ ਕੀ ਆ। ਤਾਂ ਅੱਗੋਂ ਸਿੱਧੀ ਬਾਈ ਦੇ ਮੂੰਹ ਤੇ ਕਹਿੰਦੀ ਮੈਂ ਤੈਨੂੰ ਪਸੰਦ ਨਹੀਂ ਕਰਦੀ, ਮੈਨੂੰ ਕਿਸੇ ਹੋਰ ਨਾਲ ਪਿਆਰ ਹੋ ਚੁੱਕਿਆ, ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਆ, ਮੈਂ ਕਿਸੇ ਹੋਰ ਨਾਲ ਵਿਆਹ ਕਰਾਉਣਾ। ਬਾਈ ਜਦੋਂ ਘਰ ਵਾਲੀ ਆਹ ਗੱਲ ਕਹਿ ਦੇ ਨਾ, ਤੇ ਬੰਦੇ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਆ, ਬੰਦੇ ਦਾ ਮਰਨ ਹੋ ਜਾਂਦਾ ਵੀ ਜਿਹਨੇ ਮੇਰੇ ਨਾਲ ਨੌਂ ਸਾਲ ਦਾ ਸਮਾਂ ਗੁਜ਼ਾਰਿਆ ਉਹ ਮੇਰੇ ਮੂੰਹ ਤੇ ਕਹਿੰਦੀ ਕਿ ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਆ। ਤੁਸੀਂ ਸੋਚ ਕੇ ਦੇਖੋ ਕਿ ਬਾਈ ਦਿਲ ਤੇ ਕੀ ਬੀਤੀ ਹੋਊਗੀ। ਚਲੋ ਜੀ, ਬਾਈ ਤਾਂ ਉਹਦੀ ਜਿਉਂਦੀ ਲਾਸ਼ ਬਣ ਚੁੱਕੇ ਸੀ ਜਦੋਂ ਘਰ ਵਾਲੀ ਨੇ ਇਹ ਗੱਲ ਕਹਿ ਤੀ ਕਿ ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਆ। ਚਲੋ ਜੀ, ਬਾਈ ਵਿਚਾਰਾ ਰੋਇਆ ਧੋਇਆ, ਬਾਈ ਨੇ ਬਥੇਰੀਆਂ ਮਿੰਨਤਾਂ ਤਰਲੇ ਕੀਤੇ, ਪਰ ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਪਰ ਬਾਈ ਆਪਣੀ ਘਰਵਾਲੀ ਤੋਂ ਇਸ ਕਰਕੇ ਬਾਹਲਾ ਦਬਣ ਲੱਗ ਗਿਆ ਕਿਉਂਕਿ ਉਹ ਡਰਦਾ ਸੀਗਾ ਕਿ ਇੱਕ ਤਾਂ ਮੇਰਾ ਵੀਜ਼ਾ ਬਿਲਕੁਲ ਮੁੱਕਣ ਦੇ ਟਾਈਮ ਤੇ ਆਇਆ ਪਿਆ, ਤੇ ਜੇ ਇਹਨੇ ਮੇਰਾ ਵੀਜ਼ਾ ਨਾ ਵਧਾਇਆ ਮੈਂ ਤਾਂ ਵੀ ਮਾਰਿਆ ਜਾਊਂਗਾ, ਜੇ ਪੁਲਿਸ ਪਾਲਸ ਨੂੰ ਚੁਕਾ ਤਾ ਮੈਂ ਤਾਂ ਵੀ ਮਾਰਿਆ ਜਾਊਂਗਾ। ਪਰ ਆਖਰ ਨੂੰ ਉਹੀ ਗੱਲ ਹੋਈ ਜਿਹਦਾ ਬਾਈ ਨੂੰ ਡਰ ਸੀਗਾ। ਬਾਈ ਦਾ ਵੀਜ਼ਾ ਜਮਾਂ ਮੁੱਕਣ ਤੇ ਆ ਗਿਆ। ਬਾਈ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਮੇਰਾ ਵੀਜ਼ਾ ਵਧਾ ਦੇ। ਘਰਵਾਲੀ ਕਹਿੰਦੀ ਮੈਂ ਤਾਂ ਨਹੀਂ ਵੀਜ਼ਾ ਵਧਾ ਕੇ ਦਿੰਦੀ, ਜੋ ਮਰਜ਼ੀ ਹੋ ਜੇ। ਬਾਈ ਕਹਿੰਦਾ ਮਾੜੀ ਮੋਟੀ ਸ਼ਰਮ ਕਰ, ਮੈਂ ਤੇਰੇ ਨਾਲ ਨੌਂ ਸਾਲ ਸਮਾਂ ਗੁਜ਼ਾਰਿਆ, ਚੌਦਾਂ ਵਾਰ ਤੈਨੂੰ ਆਈਲੈਟਸ ਕਰਾਈ ਆ, ਡੇਢ ਕਿੱਲਾ ਤੇਰੇ ਪਿੱਛੇ ਜ਼ਮੀਨ ਦਾ ਵੇਚਤਾ, ਵੀ ਅਸੀਂ ਤਾਂ ਜਮਾਂ ਨੰਗ ਹੋ ਗਏ, ਜਮਾਂ ਕੰਗਾਲ ਹੋ ਗਏ, ਮੈਂ ਤੇਰੇ ਅੱਗੇ ਹੱਥ ਜੋੜਦਾ, ਤੂੰ ਜਿਹਦੇ ਨਾਲ ਮਰਜ਼ੀ ਰਹਿ, ਪਰ ਮੇਰੇ ਨਾਲ ਇੰਨਾ ਧੱਕਾ ਨਾ ਕਰ। ਬਾਈ ਨੇ ਬੜੇ ਹੱਥ ਜੋੜੇ, ਬੜਾ ਰੋਇਆ ਆਪਣੀ ਘਰਵਾਲੀ ਦੇ ਅੱਗੇ, ਪਰ ਬਾਈ ਘਰਵਾਲੀ ਨੇ ਭੋਰਾ ਤਰਸ ਨਹੀਂ ਕੀਤਾ, ਕਿਉਂਕਿ ਉਹ ਤਾਂ ਚਾਹੁੰਦੀ ਸੀ ਵੀ ਇਹਦਾ ਵੀਜ਼ਾ ਮੁੱਕੇ, ਇੱਥੋਂ ਡਿਪੋਰਟ ਹੋਵੇ, ਇਹ ਇੱਥੋਂ ਜਾਵੇ ਤੇ ਮੈਂ ਪਿੱਛੋਂ ਆਪਦੇ ਆਸ਼ਕ ਨਾਲ ਵਿਆਹ ਕਰਾ ਕੇ ਰੰਗ ਰਲੀਆਂ ਮਨਾਵਾਂ। ਚਲੋ ਜੀ, ਬਾਈ ਦਾ ਵੀਜ਼ਾ ਐਕਸਪਾਇਰ ਹੋ ਜਾਂਦਾ। ਜਦੋਂ ਬਾਈ ਦਾ ਵੀਜ਼ਾ ਖਤਮ ਹੋ ਗਿਆ, ਨਾ ਬਾਈ ਕੋਲੇ ਪੈਸੇ, ਨਾ ਕੋਈ ਨਾ ਕੰਮ ਕਾਰ ਲੋਟ ਆਵੇ, ਤਾਂ ਜਾਣੀ ਕਿ ਘਰ ਵਾਲੀ ਨੇ ਬਾਈ ਨੂੰ ਇੰਨਾ ਕੁ ਟੌਰਚਰ ਕਰਤਾ ਕਿ ਬਾਈ ਨੂੰ ਮਰਨ ਲਈ ਮਜਬੂਰ ਕਰਤਾ। ਫਿਰ ਆਖਰ ਇੱਕ ਦਿਨ ਇਹੋ ਜਿਹਾ ਆਉਂਦਾ ਬਾਈ ਜਦੋਂ ਬਾਈ ਸੁਸਾਈਡ ਕਰ ਲੈਂਦਾ। ਪਰ ਵਿੱਚੋਂ ਵਿੱਚੋਂ ਇਹ ਵੀ ਗੱਲਾਂ ਬਾਹਰ ਆ ਰਹੀਆਂ ਨੇ ਕਿ ਘਰ ਵਾਲੀ ਨੇ ਉੱਥੇ ਬਾਈ ਨਾਲ ਕੁਝ ਕਰਾਤਾ, ਪਰ ਇਹ ਗੱਲ ਹਜੇ ਕਨਫਰਮ ਨਹੀਂ ਹੋਈ ਕਿ ਬਾਈ ਨੇ ਸੁਸਾਈਡ ਕੀਤਾ ਜਾਂ ਉੱਥੇ ਘਰ ਵਾਲੀ ਨੇ ਬਾਈ ਨਾਲ ਕੋਈ ਗੇਮ ਖੇਡਦੀ ਹੈ। ਪਰ ਬਾਈ ਬਾਈ ਦੇ ਮਾਂ ਪਿਓ ਰੋਂਦੇ ਦੇਖੇ ਨਹੀਂ ਜਾਂਦੇ, ਬਾਈ ਦਾ ਭਰਾ ਰੋਂਦਾ ਨਹੀਂ ਦੇਖਿਆ ਜਾਂਦਾ। ਤੁਹਾਨੂੰ ਵੀ ਪਤਾ ਕਿ ਜਦੋਂ ਬੁੱਢੇ ਮਾਂ ਪਿਓ ਨੂੰ ਆਪਣੇ ਗੱਭਰੂ ਪੁੱਤ ਦੀ ਅਰਥੀ ਚੱਕਣੀ ਪਵੇ ਮੋਢਿਆਂ ਤੇ, ਤਾਂ ਮਾਂ ਪਿਓ ਦੇ ਪੱਲੇ ਕੁਝ ਨਹੀਂ ਰਹਿ ਜਾਂਦਾ ਬਈ, ਮਾਂ ਪਿਓ ਜਿਉਂਦਾ ਹੀ ਮਰ ਜਾਂਦਾ। ਮਾਂ ਪਿਓ ਵਿਚਾਰੇ ਨੇ ਡੇਢ ਕਿੱਲਾ ਜ਼ਮੀਨ ਦਾ ਵੇਚ ਕੇ ਪੁੱਤ ਨੂੰ ਭੇਜਿਆ ਸੀ ਪ੍ਰਦੇਸਾਂ ਵਿੱਚ ਕਮਾਈਆਂ ਕਰਨ ਲਈ, ਪਰ ਉਹਨਾਂ ਦੇ ਪੱਲੇ ਕੀ ਪਿਆ? ਗੱਭਰੂ ਪੁੱਤ ਦੀ ਲਾਸ਼। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਭਰਾਵੋ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਾਹਰ ਜਾਣ ਨੂੰ ਲੈ ਕੇ ਲੋਕਾਂ ਦੇ ਵਿੱਚ ਬੜੀ ਅੱਗ ਲੱਗੀ ਹੋਈ ਆ। ਹਰੇਕ ਬੰਦਾ ਬਸ ਬਾਹਰ ਬਾਹਰ ਬਾਹਰ, ਕੈਨੇਡਾ, ਅਮਰੀਕਾ, ਇੰਗਲੈਂਡ। ਮੈਂ ਕਹਿੰਦਾ ਚੌਵੀ ਘੰਟੇ ਕਈ ਤਾਂ ਨਾ ਹੀ ਜਪੀ ਜਾਂਦੇ ਕਿ ਬਸ ਕਿਹੜਾ ਵੇਲਾ ਹੋਵੇ ਸਾਡਾ ਪੁੱਤ ਜਹਾਜ਼ੇ ਚੜ੍ਹ ਜੇ। ਪਰ ਬਈ ਮੈਂ ਇੱਕ ਗੱਲ ਕਹਿਣਾ, ਕਦੇ ਵੀ ਘਰ ਵਾਲੀ ਪਿੱਛੇ ਲੱਗ ਕੇ ਆਪਦੀ ਜ਼ਮੀਨ ਜਾਇਦਾਦ ਨਾ ਵੇਚਿਆ ਜੇ, ਆਪਦੇ ਮਾਂ ਪਿਓ ਨੂੰ ਧੋਖੇ 'ਚ ਨਾ ਰੱਖਿਆ ਜੇ, ਆਪਦੇ ਮਾਂ ਪਿਓ ਤੋਂ ਕਿਤੇ ਕੋਈ ਗੱਲ ਨਾ ਲੁਕੋਇਆ ਜੇ। ਮੈਂ ਇਹ ਨਹੀਂ ਕਹਿੰਦਾ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨੇ, ਬਹੁਤ ਘਰ ਵਾਲੀਆਂ ਚੰਗੀਆਂ ਵੀ ਨੇ ਜਿਨ੍ਹਾਂ ਨੇ ਬੰਦੇ ਨੂੰ ਫਰਸ਼ ਤੋਂ ਚੱਕ ਕੇ ਅਰਸ਼ਾਂ ਤੱਕ ਪਹੁੰਚਾਤਾ, ਤੇ ਬੜੀਆਂ ਮਾੜੀਆਂ ਵੀ ਨੇ ਜਿਨ੍ਹਾਂ ਨੇ ਕਿ ਘਰ ਵਾਲਿਆਂ ਨੂੰ ਜਮਾਂ ਕੰਗਾਲ ਕਰਤਾ, ਜਮਾਂ ਰੋਡ ਤੇ ਲਿਆਤਾ। ਕਈ ਕੁੜੀਆਂ ਨੇ ਧੋਖੇ ਕੀਤੇ ਆ, ਮੁੰਡੇ ਪੰਜਾਬ ਦੇ ਵਿੱਚ ਆਤਮ ਹੱਤਿਆ ਕਰਕੇ ਮਰ ਗਏ। ਪਰ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਆ ਜਿਹੜੇ ਕੈਨੇਡਾ ਵਿੱਚ ਰਹਿੰਦੇ ਆ ਜਾਂ ਅਮਰੀਕਾ ਵਿੱਚ ਜਾਂ ਇੰਗਲੈਂਡ 'ਚ ਰਹਿੰਦੇ ਆ, ਉੱਥੇ ਉਹਨਾਂ ਦੀਆਂ ਘਰ ਵਾਲੀਆਂ ਨੇ ਉਹਨਾਂ ਦੇ ਇੰਨਾ ਕੁ ਨੱਕ 'ਚ ਦਮ ਕੀਤਾ ਹੋਇਆ ਕਿ ਬੰਦੇ ਸਿਰਫ ਇੱਕ ਮਰਦੇ ਨਹੀਂ, ਜਿਉਂਦੀ ਲਾਸ਼ ਬਣੇ ਫਿਰਦੇ ਆ। ਕਿਉਂਕਿ ਤੁਹਾਨੂੰ ਪਤਾ ਕਿ ਉਹਨਾਂ ਕੰਟਰੀਆਂ ਦੇ ਵਿੱਚ ਬਈ ਔਰਤ ਦੀ ਸੁਣਵਾਈ ਹੁੰਦੀ ਆ, ਬੰਦੇ ਨੂੰ ਉੱਥੇ ਕੋਈ ਨਹੀਂ ਪੁੱਛਦਾ। ਜੋ ਔਰਤ ਕਹਿੰਦੀ ਆ ਕਾਨੂੰਨ ਉਹੀ ਮੰਨਦਾ ਆ, ਉੱਥੇ ਬੰਦੇ ਦੇ ਪੈਰ ਨਹੀਂ ਲੱਗਣ ਦਿੰਦੀਆਂ। ਬਹੁਤ ਭਰਾ ਉੱਥੋਂ ਫੋਨ ਕਰਦੇ ਆ, ਧਾਹਾਂ ਮਾਰ ਮਾਰ ਰੋਂਦੇ ਆ, ਬਈ ਮੇਰੀ ਘਰਵਾਲੀ ਨੇ ਆਹ ਕਰਤਾ, ਇਹ ਕਰਤਾ, ਉਹ ਕਰਤਾ। ਇਸ ਕਰਕੇ ਭਰਾਵੋ, ਜੇਕਰ ਤੁਸੀਂ ਪ੍ਰਦੇਸਾਂ 'ਚ ਬੈਠੇ ਹੋ, ਤੁਹਾਡੀ ਘਰਵਾਲੀ ਤੁਹਾਨੂੰ ਬਹੁਤ ਤੰਗ ਪਰੇਸ਼ਾਨ ਕਰਦੀ ਹੈ, ਟੌਰਚਰ ਕਰਦੀ ਹੈ, ਤਾਂ ਉਹ ਗੱਲ ਆਪਦੇ ਮਾਂ ਪਿਓ ਨੂੰ, ਆਪਦੇ ਭਰਾ ਨੂੰ ਜਾਂ ਆਪਦੀ ਭੈਣ ਨੂੰ ਜ਼ਰੂਰ ਦੱਸੋ। ਉਹਨਾਂ ਤੋਂ ਇਹ ਗੱਲਾਂ ਨਾ ਲੁਕੋਵੋ, ਕਿਉਂਕਿ ਬਹੁਤ ਸਾਰੇ ਬੰਦੇ ਪਿੱਛੇ ਗੱਲਾਂ ਬਾਤਾਂ ਨਹੀਂ ਦੱਸਦੇ ਆਪਦੇ ਮਾਂ ਪਿਓ ਨੂੰ ਜਾਂ ਆਪਦੇ ਭਰਾ ਨੂੰ ਕਿ ਦੁਖੀ ਹੋਣਗੇ, ਦੁਖੀ ਹੋਣਗੇ, ਤਾਂ ਵਿੱਚੋਂ ਵਿੱਚ ਵਿਚਾਰੇ ਉਹਨਾਂ ਗੱਲਾਂ ਨੂੰ ਘੁੱਟ-ਘੁੱਟ ਕੇ ਘੁੱਟ-ਘੁੱਟ ਕੇ ਇੱਕ ਦਿਨ ਇਹੋ ਜਿਹਾ ਆਉਂਦਾ ਕਿ ਵਿਚਾਰੇ ਆਤਮ ਹੱਤਿਆ ਕਰ ਲੈਂਦੇ ਜਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ। ਤੇ ਬਹੁਤ ਸਾਰੇ ਭਰਾਵਾਂ ਨਾਲ ਇਹ ਧੱਕੇ ਹੋਏ ਆ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜੇ ਕੋਈ ਹੋਰ ਬੰਦਾ ਬਾਹਰ ਜਾਣਾ ਚਾਹੁੰਦਾ ਆ ਆਪਣੀ ਘਰਵਾਲੀ ਨੂੰ ਲੈ ਕੇ ਜਾਂ ਕਿੱਲਾ ਜ਼ਮੀਨ ਦਾ ਵੇਚ ਕੇ ਘਰਵਾਲੀ ਤੇ ਲਾਈ ਬੈਠਾ, ਤਾਂ ਸ਼ਾਇਦ ਉਹ ਆ ਵੀਡੀਓ ਦੇਖ ਕੇ ਸਿਆਣਾ ਹੋ ਜੇ। ਤੇ ਮੈਂ ਇੱਕ ਵਾਰੀ ਫੇਰ ਕਹਿ ਰਿਹਾ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬਹੁਤ ਕੁੜੀਆਂ ਚੰਗੀਆਂ ਵੀ ਨੇ। ਜੇ ਬਹੁਤ ਚੰਗੀਆਂ ਨੇ ਤਾਂ ਬਹੁਤ ਬਈ ਮਾੜੀਆਂ ਵੀ ਨੇ, ਬੜੀਆਂ ਨੇ ਘਰ ਵਸਾਏ ਵੀ ਨੇ ਤੇ ਬੜੀਆਂ ਨੇ ਉਜਾੜੇ ਵੀ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।